ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਅੱਜ ਹੁਣੇ-ਹੁਣੇ ਇੱਕ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦੀ ਵੀਡੀਓ ਦੇਖ ਰਿਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਸ਼ਨੋਈ ਦੀਆਂ ਜੱਗੂ ਦੀਆਂ ਲੰਡੇ ਦੀਆਂ ਥ੍ਰੈਟਸ ਆ ਰਹੀਆਂ ਔਰ ਉਹਨਾਂ ਨੇ ਇੱਕ ਅਫਸਰ ਨੂੰ ਸ਼ਾਬਾਸ਼ੇ ਦਿੰਦੇ ਹੋਏ ਕਿਹਾ ਕਿ ਉਹਨੇ ਵਰਦੀ ਦੀ ਜਿਹੜੀ ਇੱਜ਼ਤ ਬਧਾਈ ਆ ਕੋਰਟ ਦੇ ਵਿੱਚ ਜਾ ਕੇ ਦੱਸਿਆ ਵਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਖਰੜਚ ਹੋਈ ਸੀ ਮੈਂ ਬਿਲਕੁਲ ਮਜੀਠੀਆ ਸਾਹਿਬ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ ਚਲੋ ਜੇ ਉਹ ਸਬ ਅਫਸਰ ਨੇ ਅਸਲੀਅਤ ਲਿਆਂਦੀ ਆ ਤੇ ਉਹਨੂੰ ਸ਼ਾਬਾਸ਼ ਹੈ ਮੈਂ ਵੀ ਦੇਣਾ ਉਹਨੂੰ ਸ਼ਾਬਾਸ਼ ਪਰ ਮੈਂ ਉਹਦੇ ਨਾਲ ਨਾਲ ਇਹ ਗੱਲਾਂ ਕਰਨੀਆਂ ਚਾਹੁੰਦਾ ਕਿ ਜਿਹੜੇ ਅਫਸਰ ਦੀ ਗਲਤੀ ਆ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਕਿਉਂਕਿ ਇਹੋ ਜੇ ਕੰਮ ਨਹੀਂ ਹੋਣੇ ਚਾਹੀਦੇ ਥ੍ਰੈਟਸ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਪਰ ਮੈਂ ਉੱਥੇ ਦੱਸ ਦੇਣਾ ਚਾਹੁੰਦਾ ਮਜੀਠੀਆ ਸਾਹਿਬ ਆਪਣੀ ਸਰਕਾਰ ਵੇਲੇ ਵੀ ਥ੍ਰੈਟਸ ਆਉਂਦੀਆਂ ਰਹੀਆਂ ਔਰ ਕਈ ਸੱਜਣਾ ਨੂੰ ਧਾੜਿਆਂ ਨੂੰ ਤੇ ਮੇਰੇ ਸਾਹੇ ਸੱਜਣਾ ਨੂੰ ਆਪਾਂ ਸਿਕਿਉਰਟੀਆਂ ਵੀ ਦਿਵਾਉਂਦੇ ਰਹੇ ਆ ਇਹ ਸ਼ਰੋਮਨੀ ਕਾਲੀ ਦਲ ਵੇਲੇ ਦੀ ਮੈਂ ਗੱਲ ਕਰ ਰਿਹਾ ਆ ਔਰ ਉਸ ਤੋਂ ਬਾਅਦ ਤੁਸੀਂ ਅੱਜ ਇਹ ਗੱਲ ਕਹਿੰਦੇ ਜੇ ਕਿ ਲਾਰੈਂਸ ਬਸ਼ਨੋਈ ਦੀ ਇੱਕ ਇੰਟਰਵਿਊ ਪੰਜਾਬ 'ਚ ਹੋਈ ਆ ਚਲੋ ਬਹੁਤ ਮਾੜੀ ਗੱਲ ਹੋਈ ਆ ਹੋਣੀ ਨਹੀਂ ਚਾਹੀਦੀ ਪਰ ਉਸ ਇੰਟਰਵਿਊ ਨੇ ਕਿਸੇ ਦੀ ਜਾਣ ਨਹੀਂ ਲਈ ਮਜੀਠਿਆ ਸਾਹਿਬ 1 27 ਨਵੰਬਰ 2016 ਨੂੰ ਨਾਬਾ ਜੇਲ ਬ੍ਰੇਕ ਹੋਈ ਸੀ ਹੁਣ ਮੜਾ ਇਹ ਜੀ ਨਿਗਾਹ ਮਾਰੋ ਕਿ 27 ਨਵੰਬਰ 2016 ਨੂੰ ਕਿਹਦੀ ਸਰਕਾਰ ਸੀ ਆਪਾਂ ਉਸ ਵੇਲੇ ਸੀਐਮ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਥ੍ਰੈਟਸ ਆਉਂਦੀ ਆ ਰਹੀਆਂ ਲੋਕਾਂ ਨੂੰ ਆਪਾਂ ਸਿਕਿਉਰਟੀਆਂ ਲੈ ਲੈ ਕੇ ਦਿੰਦੇ ਰਹੇ ਨਾਪਾ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਛਹਾਟਾ ਸਾਹਿਬ ਸ਼ਰੀਆਮ ਠਾਣੇਦਾਰ ਨੂੰ ਵਰਦੀ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਵਰਲਡ ਲੈਵਲ ਤੱਕ ਰੌਲਾ ਪੈ ਗਿਆ ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਔਰ ਜੇ ਨਾਪਾ ਜੇਲ ਬ੍ਰੇਕ ਦੀ ਮੈਂ ਗੱਲ ਕਰਾਂ ਜਿਹੜੇ ਬੰਦਿਆਂ ਨੇ ਗੋਲੀਆਂ ਮਾਰ ਕੇ ਉਥੋਂ ਬੰਦਾ ਭਜਾ ਲਿਆਂਦਾ ਉਹਨਾਂ ਦੇ ਵਿੱਚੋਂ ਇੱਕ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਤੁਹਾਡੇ ਹਲਕੇ ਦਾ ਸੀ ਆਪਾਂ ਉਹ ਤੋਂ ਰਿਜ਼ਾਈਨ ਕੀਤਾ ਸੋ ਇਸ ਕਰਕੇ ਹਰ ਛੋਟੀ ਛੋਟੀ ਗੱਲ ਤੇ ਆਪਾਂ ਇਹਨਾਂ ਕਹਦਿਆ ਕਰੀਏ ਕਿ ਸੀਐਮ ਰਿਜ਼ਾਈਨ ਕਰੇ ਸੀਐਮ ਜੁਮੇ ਆ ਰਿਹਾ ਫਿਰ ਉਸ ਵੇਲੇ ਦੇ ਸੀਐਮ ਕੌਣ ਸੀਗੇ ਉਸ ਵੇਲੇ ਦੇ ਹੋਮ ਮਿਨਿਸਟਰ ਕੌਣ ਸੀਗੇ ਸਰਦਾਰ ਸੁਖਬੀਰ ਸਿੰਘ ਜੀ ਬਾਦਲਾਪਾ ਉਹਨਾਂ ਤੋਂ ਰਿਜ਼ਾਈਨ ਮੰਗਿਆ ਸੋ ਇਸ ਕਰਕੇ ਜੋ ਕੁਝ ਤੁਹਾਡੀ ਸਰਕਾਰ ਸ਼ਰਮ ਉਸ ਟਾਈਮ ਆਹੀ ਤੁਹਾਡੇ ਨਾਲ ਹਾਂ ਜੋ ਕੁਝ ਉਸ ਵੇਲੇ ਸਰਕਾਰ ਦੇ ਵਿੱਚ ਸ਼ਰਮ ਨਿਕਾਲੀ ਦਲ ਦੇ ਵਿੱਚ ਹੋਇਆ ਜੋ ਗੁਰੂ ਸਾਹਿਬ ਦੀਆਂ ਬੇਦਬੀਆਂ ਆਈਆਂ ਜੋ ਕੁਝ ਕਾੜ ਵਾਪਰਿਆ ਮੈਨੂੰ ਲੱਗਦਾ ਨਾ ਇਸ ਤੋਂ ਪਹਿਲਾਂ ਕਦੇ ਕੁਝ ਇਹੋ ਜਿਹੇ ਸਰਕਾਰਾਂ ਚ ਦਿਖਾਤ ਵਾਪਰਿਆ ਸੀ ਨਾ ਸ਼ਾਇਦ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਦੇ ਗੁਰੂ ਨਾ ਗਾਇ ਕਦੇ ਵਾਪਰੂਗਾ 13% ਤੇ ਸ਼ਰੋਮਨੀ ਕਾਲੀ ਦਲ ਆ ਗਿਆ। ਕਦੀ ਇਹਦੇ ਬਾਰੇ ਸੋਚਿਆ ਜੇ ਆਪਦੀ ਪਾਰਟੀ ਦੇ ਬਾਰੇ ਸੋਚੋ। ਦੂਜਿਆਂ ਦੀਆਂ ਘਰਾਂ ਦੇ ਵਿੱਚ ਕੌਣਾ ਕੱਢਣ ਨਾਲ ਉਹਨਾਂ ਸ਼ਰੋਮਨੀ ਕਾਲੀ ਦਲ ਨੂੰ ਬਚਾਉਣਾ ਮੈਂ ਸਮਝਦਾ ਕਿ ਚੰਗਾ ਰਹੂਗਾ। ਸ਼ਰੋਮਨੀ ਕਾਲੀ ਦਲ ਦੇ ਅੱਜ ਭਾਂਡੇ ਮੂਹ ਤੇ ਵੱਜ ਗਿਆ ਤੇ ਆਪਾਂ ਅਜੇ ਵੀ ਦੂਜੇ ਦੇ ਉੱਤੇ ਥੁੱਕ ਸੁੱਟੀ ਜਾਂਦੇ। ਮੈਨੂੰ ਇਹ ਤੁਹਾਡੀ ਗੱਲ ਚੰਗੀ ਨਹੀਂ ਲੱਗੀ। ਸੋ ਇਸ ਕਰਕੇ ਕਿਸੇ ਤੇ ਕੌਣ ਕੱਢਣ ਤੋਂ ਪਹਿਲਾਂ ਪਛਾਣ ਨੂੰ ਮੜੀ ਝਤੀ ਮਾਰ ਲਿਆ ਕਰੋ ਕਿ ਸਾਡੇ ਵੇਲੇ ਤੇ ਨਹੀਂ ਉਹ ਪੁੱਛ ਹੁੰਦਾ ਰਿਹਾ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤ